ਚੈਲੰਜ ਕਰ ਰਹੇ ਹਾਂ ਆਪਾਂ ਇੱਕ ਅੱਧਾ, ਜਲਦੀ ਕਰਾਂਗੇ। ਤੁਸੀਂ ਦੱਸੋ ਵੀ ਪਹਿਲਾਂ ਕਿਹੜਾ ਕਰੀਏ ਤੇ ਇੱਕ ਦਾ ਨਵਾਂ। ਤੇਰਾ ਆ ਗਿਆ ਰਿਜ਼ਲਟ, ਹੋ ਗਿਆ ਪਾਸ? ਉਦੋਂ ਕਹਿੰਦੇ ਨੇ ਅਸੀਂ ਹੁਣ ਖੇਡਣ ਆ ਜਾਂਦੇ ਨੇ ਜਦੋਂ ਹਨੇਰਾ ਹੋ ਜਾਂਦਾ, ਜਦੋਂ ਹਟਣ ਦਾ ਟਾਈਮ ਹੋ ਜਾਂਦਾ। ਇਹ ਆ ਜੀ ਅੱਜ ਦਾ ਨੌਜਵਾਨ ਵਰਗ। ਇਹਨਾਂ ਨੂੰ ਪੁੱਛਿਆ ਜੀ ਆਪਾਂ ਨੇ ਡੰਡਾ ਡੁੱਕ ਖੇਡੋ ਆ ਭਾਈ ਸਾਹਿਬ। ਲੋ ਜੀ, ਮੁੰਡੇ ਨੂੰ ਡੰਡਾ ਡੁੱਕ ਬਾਰੇ ਦੱਸਿਆ, ਹੁਣ ਦੇਖਦੇ ਆ ਟਰਾਈ ਕਰਕੇ। ਮੁੰਡਾ ਟਰਾਈ ਕਰਨ ਗਿਆ ਉੱਪਰ। Hello guys, welcome back to my vlogs. ਤਾਂ ਉਮੀਦ ਕਰਦਾ ਸਾਰੇ ਘੈਂਟ ਹੋਵੋਗੇ ਤੇ ਘੈਂਟ ਆਪਾਂ ਵੀ ਆ। ਦਿਨ ਬਾਅਦ, ਖਾਸੇ ਦਿਨਾਂ ਬਾਅਦ ਵਲੌਗ ਦੀ ਸ਼ੁਰੂਆਤ ਕਰੀ ਅੱਜ ਆਪਾਂ ਨੇ। ਬਾਕੀ ਅੱਜ ਆਪਾਂ ਨੇ ਫਿਫਟੀ ਫਿਫਟੀ ਆ, ਜਾਂ ਤਾਂ ਬਈ ਤੂੜੀ ਵਾਲੀ ਮਸ਼ੀਨ ਦੇ ਜਾਲ ਠੀਕ ਕਰੀਏ, ਖੋਲੀਏ ਉਹਨਾਂ ਨੂੰ, ਕਿਉਂਕਿ ਉਹਦੇ ਨਵੀਂ ਜਾਲੀ ਲਾਉਣੀ ਆ ਛੱਤ ਤੇ, ਛੱਤ ਸਾਰੀ ਖਰਾਬ ਹੋਈ ਪਈ ਆ ਉਹਦੀ। ਤੇ ਦੇਖਦੇ ਆ ਅੱਜ ਜਾਲੀਆਂ ਲਾਉਂਦੇ ਆ, ਬਾਕੀ ਟਾਈਮ ਕੱਢ ਕੇ। ਇਹ ਤਾਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਤਾਂ ਪੱਕਾ ਕਰਨਾ, ਕਿਉਂਕਿ ਹੁਣ ਦਿਨ ਰਹਿ ਗਏ ਥੋੜ੍ਹੇ, ਮਸ਼ੀਨ ਵੀ ਉਦੋਂ ਬਾਅਦ ਖੋਲ੍ਹਣੀ ਪੈਣੀ ਆਪਾਂ ਨੂੰ। ਤਾਂ ਆਪਣੇ ਪਲਾਨ ਹੋਰ ਵੀ ਹੈਗੇ ਨੇ, ਦੋ ਚਾਰ ਦੋ ਤਿੰਨ ਚੈਲੰਜ ਚੈਲੰਜ ਕਰਨੇ ਆਪਾਂ ਨੇ, ਟਵੰਟੀ ਫੋਰ ਲਿਵ ਇਨ ਕਾਰ ਅਤੇ twenty four live in without house, ਸਾਰਾ ਕੁਝ ਜਿੱਥੇ ਆਪਾਂ ਆਪ ਬਣਾ ਕੇ ਖਾਵਾਂਗੇ ਪੀਵਾਂਗੇ। ਤੁਸੀਂ ਦੱਸਿਓ ਕਮੈਂਟ 'ਚ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਅਤੇ ਇਹਨਾਂ ਦੇ ਦੋ ਤਾਂ ਚੈਨਲ ਪੱਕੇ ਕਰਨੇ ਆ, live in twenty four hour car ਅਤੇ live in twenty four hour without house, ਜਿੱਥੇ ਟੈਂਟ ਟੁੰਟ ਲਾ ਕੇ ਆਪਾਂ ਆਪ ਖਾਣਾ ਪੀਣਾ ਬਣਾਵਾਂਗੇ ਸਾਰਾ ਕੁਝ, ਚੌਵੀ ਘੰਟੇ ਆਪਾਂ ਉੱਥੇ ਹੀ ਰਹਾਂਗੇ। ਦੱਸਿਓ ਤੁਸੀਂ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਅਤੇ ਮੋਟਰਸਾਈਕਲ ਆਪਣਾ ਚਮਕਦਾ, ਇਹਦੀ ਕਰਾ ਲਈ ਸੀ ਆਪਣੇ ਸਰਵਿਸ, ਆਹ ਸੀਟ ਚੇਂਜ ਕਰਾ ਤੀ ਯਾਰ। ਉਹ ਨਾ ਵੱਟਾਂ ਜਿਹੀ ਵਾਲੀ ਸੀ, ਇੱਥੇ ਹਜੇ ਵੀ ਹੈਗੇ ਆ ਥੱਲੇ ਉਹ, ਜਾਣੀ ਕਿ ਬਾਹਲੇ ਵੱਟ ਸੀ, ਉਹ ਲੰਮੇ ਸਫ਼ਰ 'ਤੇ ਨਾ ਔਖਾ ਕਰਦੀ ਸੀ। ਇਹ ਇੱਕ ਐਮ ਐਮ ਦੀ ਫਿਰ ਇਹ 'ਚ ਉਹ ਧਰਾ ਕੇ ਗੁੱਦ ਸੀਟ ਨਵੀਂ ਲਵਾਤੀ, ਸਾਰੀ ਸਰਵਿਸ ਕਰਾਤੀ। ਰਾਤ ਤੋਂ ਆ ਵੀ ਟੁੱਟ ਗਿਆ ਕੱਲ੍ਹ, ਇੱਕ ਤਾਂ ਪਹਿਲਾਂ ਟੁੱਟ ਗਿਆ ਸੀ ਸ਼ੀਸ਼ਾ ਇਹਦਾ, ਇੱਕ ਰਾਤ ਵੀ ਟੁੱਟ ਗਿਆ। ਜਿਹਨੇ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਯਾਰ। ਬਾਕੀ ਕਰਦੇ ਅੱਗੇ ਕੰਟੀਨਿਊ ਤੁਹਾਨੂੰ। ਇੱਕ ਆ ਗਰਮੀਆਂ ਆ ਗਈਆਂ ਹੁਣ, ਤੂਤ ਵੀ ਪੂਰਾ ਵਧੀਆ ਫੁੱਟ ਗਿਆ ਇਹਨਾਂ ਨੂੰ, ਬੱਚੀ ਦੇ ਬੱਚਿਆਂ ਨੂੰ ਛਾਂ ਪੂਰੀ ਵਧੀਆ ਰਹਿੰਦੀ ਹੈ। ਇੱਕ ਆਹ ਲਾਇਆ ਸੀ ਆਪਾਂ ਨੇ ਉੱਥੋਂ ਪੱਟ ਕੇ ਲਾਇਆ ਸੀ ਇਹ, ਇਹ 'ਚ ਫੁੱਟਣ ਤਾਂ ਲੱਗਿਆ ਸੀ, ਇਹ ਸ਼ੁਰੂਆਤ ਤਾਂ ਹੋ ਗਈ ਜਾਣੀ ਐਵੇਂ ਇੱਥੇ ਦਾਣੇ ਆਉਣ ਲੱਗ ਗਏ ਸੀ, ਡੋਡੀਆਂ ਜੀ ਕਹਿੰਦੇ ਨੇ ਆਪਾਂ, ਅੱਖਾਂ ਫੁੱਟਣ ਲੱਗ ਗਈਆਂ, ਫਿਰ ਪਤਾ ਨਹੀਂ ਕਿਉਂ ਰੁਕ ਗਿਆ ਇਹ, ਜਾਂ ਤਾਂ ਹੁਣ ਇਹ ਸਾਉਣ ਤੱਕ ਜਾ ਕੇ ਫੁੱਟੂਗਾ। ਬਾਕੀ ਪੱਤ ਝਾੜਾ ਵਿੱਚ ਝੜ ਵੀ ਰਹੇ ਨੇ ਬਹੁਤ ਪੱਤੇ, ਜਿਹੜੇ ਫੁੱਲਾਂ ਦੇ ਝੜਨੇ ਵਾਲੇ ਨੇ, ਜਿਵੇਂ ਤੂਤ ਤਾਤ ਹੁਣ ਫੁੱਟਦੇ ਹੁੰਦੇ ਨੇ, ਫੁੱਟੇ ਹੋਏ। ਜੇ ਪਲਕ ਮੁਲਕ ਵਿੱਚ ਬਹੁਤ ਝੜੀਆਂ ਨਜਾਇਜ਼ ਆ। ਨਿੰਮ ਵੀ ਡੇਕ ਵੀ ਫੁੱਟੇ, ਨਿੰਮ ਕਹਿੰਦੇ ਸੀ, ਡੇਕ ਫੁੱਟੇ।
ਬਾਕੀ ਹੋਰ ਦੇਖਦੇ ਹਾਂ ਕੰਮ ਕਰ ਅੱਗੇ। ਇੱਥੇ ਜਿਹੜਾ ਲੱਗਿਆ ਸੀ ਨੀਲਾ ਲੋ ਠੰਡਾ ਚ ਲਾਇਆ ਸੀ, ਉਹ ਵੀ ਆਪਾਂ ਲਾਤਾ ਸੀ ਦੋ ਚਾਰ ਦਿਨ ਪਹਿਲਾਂ ਹੀ ਲਾਇਆ। ਬਾਕੀ ਕਰਦੇ ਅੱਗੇ ਕੰਟੀਨਿਊ। ਜਿਹੜੀ ਗੁਰੂ ਗੋਬਿੰਦ ਸਿੰਘ ਦੀ ਫੋਟੋ ਆਪਾਂ ਉੱਥੋਂ ਲਿਆਏ ਸੀ ਹਜ਼ੂਰ ਸਾਹਿਬ ਤੋਂ, ਉੱਥੇ ਲਾਤੀ ਹੈ। ਇੱਕ ਇੱਥੇ ਵਿਛਾਤਾ ਮੈਟ। ਮੈਟ ਇੱਥੇ ਜ਼ਿਆਦਾ ਬਹਿੰਦੇ ਨੇ, ਪਾਪਾ ਜ਼ਿਆਦਾ ਬਹਿੰਦੇ ਨੇ ਨਾ ਇੱਥੇ ਫਿਰ, ਤੇ ਕੁਰਸੀ ਜ਼ਿਆਦਾ ਘਿੜਸਦੀ ਹੈ ਇੱਧਰ ਉੱਧਰ ਨੂੰ, ਫਿਰ ਝਰੀਟਾਂ ਨਹੀਂ ਪੈਂਦੀਆਂ ਹੈਗੀਆਂ, ਤਾਂ ਮੈਟ ਲਿਆ ਕੇ ਵਿਛਾਇਆ ਸੀਗਾ। ਬਾਕੀ ਤੁਹਾਨੂੰ ਜਿਹੜਾ ਬੀਜ ਲਿਆਂਦਾ ਸੀ ਉਹ ਨਹੀਂ ਹਜੇ ਤਾਈਂ ਫੁੱਟਿਆ, ਉਹ ਉਮੀਦ ਆ ਵੀ ਦੋ ਚਾਰ ਦਿਨਾਂ 'ਚ ਨਿਕਲੂ। ਜਿਹੜਾ ਬਾਕੀ ਆਪਣਾ ਪਾਕਿਸਤਾਨ ਵਾਲਾ ਤੇ ਦੂਜਾ ਬੀਜ ਸੀ ਉਹ ਫੁੱਟਿਆ ਹੈ, ਉਹ ਤੁਹਾਨੂੰ ਦਿਖਾਉਂਦੇ ਆ, ਪੂਰਾ ਵਧੀਆ ਖੜੇ ਨੇ ਉਹ। ਉਹ ਲਾਇਆ ਸੀ ਉਰੇ, ਆਹ ਜਗ੍ਹਾ ਤੇ ਲੱਗਿਆ ਹੋਇਆ, ਇਹ ਫੁੱਟਿਆ ਨਹੀਂ, ਆਹ ਨਹੀਂ ਕਿ ਦੂਜਾ ਫੁੱਟਿਆ ਹੈ। ਇਹਦਾ ਆਪਣੇ ਘਰ ਦਾ ਵੀ ਇਹ ਦੋ ਸੌ ਪੈਂਤੀ, ਉਹ ਪੰਦਰਾਂ ਜ਼ੀਰੋ ਤੇਈ ਵਾਲਾ, ਤੇ ਜਮਾਂ ਖਤਮ ਕਰਤੇ ਨੇ। ਫਿਰ ਮੈਂ ਇੱਥੇ ਲੈ ਕੇ ਜਾ ਦਸ ਪੰਜ ਦਸ ਦੱਬਦੇ ਸੀ। ਤੇ ਆਹ ਪਾਕਿਸਤਾਨ ਵਾਲਾ, ਇਹ 'ਚ ਕੁਛ ਹਿੱਸਾ ਨਿਕਲਿਆ, ਦੂਜੇ ਦਿਖਾਉਣਾ ਤੁਹਾਨੂੰ, ਦੂਜਾ ਸਾਰਾ ਨਿਕਲਿਆ ਹੋਇਆ। ਹਾਂ ਆਹ ਪੂਰਾ ਵਧੀਆ ਖੜਾ, ਸੌ ਬੂਟਾ ਹੋਊ ਘੱਟੋ ਘੱਟ। ਬਸ ਇਹਨੂੰ ਆਪਾਂ ਮਾਰਚ ਦੇ ਐਂਡ ਹੋਣ ਤੋਂ ਬਾਅਦ ਇਹਨੂੰ ਪੱਟ ਕੇ ਇੱਥੋਂ ਹੋਰ ਜਗ੍ਹਾ 'ਤੇ ਲਾਵਾਂਗੇ। ਸੌ ਬੂਟਾ ਹੋਊ ਕਮ ਸੇ ਕਮ, ਉੱਧਰ ਵੱਧ ਜ਼ਿਆਦਾ ਗਿਣਤੀ 'ਚ ਨੇ। ਇਹ ਆ ਪਾਕਿਸਤਾਨ ਦਾ ਵੀ ਜੋ ਤਾਰੋਂ ਪਾਰ ਲਿਆਂਦਾ ਹੋਇਆ। ਬਾਕੀ ਆ ਆਪਣੀ ਬਾੜੀ ਆ, ਲਸਣ ਇਕੱਠੇ ਉੱਧਰ ਵੀ ਖੜਾ, ਉਹ ਸਾਰਾ ਪਾਕਿਸਤਾਨ ਦਾ ਵੀ ਆ ਸਾਰਾ, ਉਹ ਵੀ ਆ ਵੀ ਉਹ ਵੀ ਇਹ ਪਹਿਲਾਂ ਦੇ ਲੱਗੇ ਹੋਏ ਨੇ, ਏਡੇ ਏਡੇ ਹੋ ਗਏ, ਲੱਕ ਤੱਕ ਹੋਏ ਪਏ ਨੇ।
ਲੱਕੜ ਤੇਰੀ ਐ ਦੀ ਜਾਰੀ ਸੀ, ਮੈਂ ਫੱਟਾ ਚੱਕ ਲੈਣਾ।
ਘਮਸਾਨ ਦਾ ਦੁੱਧ ਚੱਲ ਪਿਆ ਯੁੱਧ।
ਉਹ ਜਾ ਭੈਣ ਦੇ ਆ ਲੈ, ਆ ਬਿੰਦਰ ਦਾ ਲੱਗ।
ਮਾੜੀ ਗੱਲ ਆ, ਅਗਰ ਇਹਨੇ ਅਗਰ ਉਹਨੇ ਲੜਾਈ ਕਰਾਈ ਆ। ਲੈ ਵੀ ਮੈਂ ਤੇਰਾ ਬਾਰਾਂ ਸਾਢੇ ਰੋਟੀ ਖਾਣ ਦਾ ਟਾਈਮ ਹੋ ਗਿਆ। ਸਵੇਰ ਦੀ ਰੋਟੀ ਬਰੰਚ ਕਰ ਦਿੰਦੇ ਅਸੀਂ, ਡੇਲੀ ਬਰੰਚ ਕਰੀਦਾ। ਲੈ ਵੀ ਕਣਕ ਜ਼ਿਆਦਾ ਰੰਗ ਬਦਲਣ ਲੱਗ ਗਈ, ਹਰੀ ਤੋਂ ਸੁਨਹਿਰੀ ਹੋਣ ਲੱਗ ਗਈ, ਬਹੁਤ ਜ਼ਿਆਦਾ ਮਾਤਰਾ 'ਚ ਸੁਨਹਿਰੀ ਹੋਣ ਲੱਗ ਗਈ। ਬਹੁਤ ਘੱਟ ਮਾਤਰਾ ਜਿਹੜੀ ਘੱਟ ਸੁਨਹਿਰੀ ਹੋਈ ਹੈ ਹਜੇ ਵੀ ਲਾਊਗਾ ਕਿ ਚੌਦਾਂ ਮਾ ਅਪ੍ਰੈਲ ਤੋਂ ਬਾਅਦ ਆਉਂਦੀਆਂ ਨੇ ਕਣਕਾਂ ਕੁਣਕਾਂ। ਹੁਣ ਆਪਣੇ ਪਹਿਲਾਂ ਹੱਥੀਂ ਵੱਢਦੇ ਸੀ ਉਦੋਂ ਛੇਤੀ ਵੱ- ਪਹਿਲਾਂ ਵੱਢਣ ਲੱਗ ਜਾਂਦੇ ਸੀ, ਹੁਣ ਥੋੜ੍ਹਾ ਲੇਟ ਵੱਢਦੇ ਨੇ। ਆਪਾਂ ਆ ਗਏ ਸਕੂਲ 'ਚ, ਇੱਥੇ ਬੈਟ ਬਾਲ ਖੇਡਣ ਵਾਲੇ ਆਉਂਦੇ ਨੇ, ਹੁਣ ਆਏ ਹੋਣਗੇ ਉੱਥੇ। ਦਸ ਅੱਧਾ ਘੰਟਾ ਆਪਾਂ ਟਾਈਮ ਪਾਸ ਕਰਿਆ ਨੇ, ਉਸ ਤੋਂ ਬਾਅਦ ਜਾ ਕੇ ਪਾਣੀ ਪਿਆਉਣਾ ਡੰਗਰਾਂ ਨੂੰ। ਚੈਲੰਜ ਕਰ ਰਹੇ ਹਾਂ ਆਪਾਂ ਇੱਕ ਅੱਧਾ, ਜਲਦੀ ਕਰਾਂਗੇ। ਤੁਸੀਂ ਦੱਸੋ ਵੀ ਪਹਿਲਾਂ ਕਿਹੜਾ ਕਰੀਏ ਤੇ ਇੱਕ ਦਾ ਨਵਾਂ ਚੈਲੰਜ ਤੁਸੀਂ ਵੀ ਦੱਸੋ ਆਪਦੇ ਕੰਨੀ, ਕਮੈਂਟ ਕਰਿਆ ਕਰੋ ਯਾਰ ਤੁਸੀਂ ਦੱਬ ਕੇ। ਬਾਕੀ ਸਾਰੀਆਂ ਕੰਧਾਂ ਉੱਚੀਆਂ ਕਰਤੀਆਂ, ਕੰਧ ਪਤਾ ਨਹੀਂ ਕਿਉਂ ਨੀ ਉੱਚੀ ਕਰੀ। ਟੀਮ ਦੇ ਬੰਦੇ ਬੈਠੇ ਨੇ ਦਸ ਕੁ ਜਾਣੇ, ਬਾਕੀ ਦੇਖਦੇ ਹਾਂ ਜਿਹੜਾ ਵਾਯੂ ਮੰਡਲ ਹੁੰਦਾ ਉਹਨਾਂ ਨਾਲ ਖੇਡਦੇ ਫਿਰਦੇ ਨੇ। ਕਿਹੜੇ ਨੇ ਉਹ ਸਵਰ ਮੰਡਲ, ਕਿਹੜੇ ਮੰਡਲ ਹੁੰਦੇ ਨੇ ਇਹ?
ਅਕਲ ਤੈਨੂੰ ਨਹੀਂ ਆਉਣੀ ਮੈਨੂੰ ਲੱਗਦਾ ਜ਼ਿੰਦਗੀ 'ਚ।
ਆ ਧਰਤੀ ਦੇ ਜਿਹੜੇ ਚੱਕਰ ਜਿਹੇ ਨੇ ਉਹਨਾਂ ਨਾਲ ਖੇਡਦੇ ਫਿਰਦੇ ਨੇ। ਦੱਸ ਇਹਨਾਂ ਬਾਲ ਨਹੀਂ ਹੈਗੀ ਇਹਨਾਂ ਕੋਲ। ਤੇਰਾ ਆ ਗਿਆ ਰਿਜ਼ਲਟ? ਹੋ ਗਿਆ ਪਾਸ? ਲੋ ਜੀ, ਮੈਦਾਨ 'ਚ ਬੰਦੇ ਹਜੇ ਚਾਰ ਪਹੁੰਚੇ, ਦੋ ਹੋਰ ਪਹੁੰਚੇ ਜੀ, ਉਹ ਵੀ ਭੱਜ ਗਏ ਘਰ ਨੂੰ। ਬਾਲ ਲੈਣ ਗਏ, ਹਜੇ ਤਾਈਂ ਨਹੀਂ ਮੁੜੇ ਹੈਗੇ। ਟੀਮਮੇਟਸ ਬੱਲਾ ਲੈ ਕੇ ਬੈਠੇ ਨੇ। ਇਹੀ ਅੱਜ ਅੱਜ ਕੱਲ੍ਹ ਦੇ ਪਿੰਡਾਂ 'ਚ ਘਾਟ ਪੈ ਰਹੀ ਹੈ ਇਹ ਚੀਜ਼ ਦੀ, ਪਲੇਅਰ ਨਹੀਂ ਪੂਰੇ ਹੁੰਦੇ। ਜਦੋਂ ਪਲੇਅਰ ਪੂਰੇ ਹੁੰਦੇ ਨੇ ਉਦੋਂ ਸ਼ਾਮ ਹੋ ਜਾਂਦੀ ਹੈ। ਉਦੋਂ ਕਹਿੰਦੇ ਨੇ ਅਸੀਂ ਹੁਣ ਖੇਡਣ ਆ ਜਾਂਦੇ ਨੇ, ਜਦੋਂ ਹਨੇਰਾ ਹੋ ਜਾਂਦਾ, ਜਦੋਂ ਹਟਣ ਦਾ ਟਾਈਮ ਹੋ ਜਾਂਦਾ। ਲੋ ਜੀ, ਤੁਹਾਨੂੰ ਨਵੇਂ ਪ੍ਰਯੋਗ ਦਿਖਾਉਂਦੇ ਆ ਮਾਨਕਾਲ 'ਚ ਲੱਗੇ। ਆਹ ਪਤਾ ਨਹੀਂ ਕੀ ਕੁਛ ਲਾਈ ਜਾਂਦੇ ਨੇ। ਇੱਕ ਲਾਇਆ ਲਿਆ ਕੇ ਇੱਥੇ, ਆਹਾ ਕੀ ਇਹਦਾ ਨਾਂ, ਸਪੇਸ ਸ਼ਿਪ ਜੀ, ਰੌਕਟ। ਕਰੋ ਇਹਦਾ ਫਿਰ ਤੁਸੀਂ। ਇੰਨੇ ਐਫਰਟ ਕਰਨੇ ਪੈਂਦੇ ਨੇ ਅੰਦਰ ਆਉਣ ਨੂੰ, ਕੰਧਾਂ ਟੱਪਣੀਆਂ ਪੈਂਦੀਆਂ ਸਕੂਲ ਦੀਆਂ। ਕੰਧਾਂ ਵੀ ਹੁਣ ਉੱਚੀਆਂ ਹੋ ਗਈਆਂ, ਪਹਿਲਾਂ ਕੰਧਾਂ ਨੀਵੀਆਂ ਹੁੰਦੀਆਂ ਸੀ। ਪਲੇਅਰ ਹੌਲੀ ਹੌਲੀ ਪਹੁੰਚ ਰਹੇ, ਦੋ ਚਾਰ ਦੋ ਛੇ ਦੋ ਅੱਠ ਪਲੇਅਰ ਹੋ ਗਏ। ਨੌਵਾਂ ਮੈਂ ਤਾਂ ਖੇਡਣਾ, ਮੈਂ ਤਾਂ ਚੱਲਿਆ ਇਦੂ ਬਾਅਦ 'ਚ। ਆ ਗੌਰਵ ਚੌਧਰੀ ਆ ਗਿਆ। ਸਾਰੇ ਆਈ ਪੀ ਐਲ ਤੋਂ ਖਰੀਦ ਕੇ ਲਿਆਂਦੇ ਪਲੇਅਰ ਨੇ। ਤੇਰਾ ਨਾਂ ਕੀ ਆ? ਉਹ ਨਹੀਂ, ਤੈਨੂੰ ਕੀ ਕਹਿੰਦੇ ਨੇ? ਬੰਟੀ। ਬੰਟੀ ਨੱਕ ਰਿਹਾ ਦੱਸਦੇ ਨਾ ਗੁਰਦਿੱਤ ਗੁਰਦਿੱਤ ਤਾਂ ਸਾਨੂੰ ਕੀ ਉਹਦਾ ਗੁਰਦਿੱਤਾ ਗੁਰਦਿੱਤਿਆਂ ਦਾ।
ਭਾਂਤੀ ਨਾ ਉਹ ਰਣਧੀਰ ਮਾਨ ਨੇ ਵੀ ਤਾਰੇ ਨੂੰ ਕਿੰਨੀ ਹੋਈ ਆ।
ਇਹ ਕਹਿਣਾ ਦੀ ਗੱਲ।
ਕਿੰਨੇ ਬੰਦੇ ਨੇ ਦੱਸੋ ਬਾਲ ਪਿੱਛੇ ਇੱਕ ਉਹ ਕਰੀ ਜਾਂਦੇ ਨੇ। ਪਾਓ ਦਸ ਦਸ ਰੁਪਈਏ,
ਇਹ ਕਹਿੰਦਾ ਸੀ ਤਾਂ ਹੀ ਗਿਆ।
ਪਹਿਲੇ ਦੋਹੇ ਬੋਲਾਂ ਹੈਗੀਆਂ।
ਅੱਸੀ ਰੁਪਈਏ ਆਉਣਗੇ, ਤਿੰਨ ਬੋਲਾਂ ਆਉਣਗੀਆਂ, ਵੀਹ ਵੀਹ ਰੁਪਈਏ ਸਟੰਪਰ ਦੀ ਲਿਆਇਆ ਕਰੋ ਯਾਰ ਤੁਸੀਂ, ਨਾ ਸੈਕਸਰ ਦੀ ਬਾਲ ਲੈ ਕੇ ਆਇਆ ਕਰੋ।
ਇਹ ਖੋਤੀ ਇਹਨਾਂ ਨੇ।
ਤੇਰੇ ਕੋਲ ਲੈਦਰ ਦੀ ਬਾਲ ਪਈ ਹੈ, ਪਹਿਲਾਂ ਤਾਂ ਉਹ ਲੈ ਕੇ ਆਇਆ ਕਰੋ
ਲੈਦਰ ਦੀ ਕਿੱਥੇ ਆ? ਇੱਥੇ ਤਾਂ ਟੁੱਟੀਆਂ ਪਈਆਂ ਨੇ, ਕਨਾਲੀ ਚ ਰੜਤੀ।
ਪੰਚਾਇਤ ਵਾਲੀ।
ਲੈ ਗਿਆ ਯਾਰ ਬਾਲ ਫਿਰ।
ਇਹ ਆ ਜੀ ਅੱਜ ਦਾ ਨੌਜਵਾਨ ਵਰਗ। ਇਹਨਾਂ ਨੂੰ ਪੁੱਛਿਆ ਜੀ ਆਪਾਂ ਨੇ ਡੰਡਾ ਡੁੱਕ ਖੇਡੋ। ਆ ਭਾਈ ਸਾਹਿਬ ਜੀ ਕਹਿੰਦੇ, ਗੌਰਵ ਚੌਧਰੀ ਜੀ ਕਹਿੰਦੇ ਡੰਡਾ ਡੁੱਕ ਹੁੰਦਾ ਕੀ ਆ?
ਹਾਂ, ਤੈਨੂੰ ਡੰਡਾ ਦਿਖਾਉਂਦੇ ਆ।
ਇਹਨਾਂ ਨੂੰ ਇਹ ਚੀਜ਼ਾਂ ਨਹੀਂ ਪਤਾ। ਇਹ ਵਿਰਾਸਤੀ ਖੇਡਾਂ ਸੀ ਵੀਰੇ ਸਾਡੀਆਂ, ਇਹ ਤੁਸੀਂ ਭੁੱਲ ਚੁੱਕੇ ਹੋ ਅੱਜ ਦੇ ਜ਼ਮਾਨੇ 'ਚ ਜਾ ਕੇ। ਲੋ ਜੀ, ਮੁੰਡੇ ਨੇ ਡੰਡਾ ਡੁੱਕ ਬਾਰੇ ਦੱਸਿਆ, ਹੁਣ ਦੇਖਦੇ ਆ ਟਰਾਈ ਕਰਕੇ। ਮੁੰਡਾ ਟਰਾਈ ਕਰਨ ਗਿਆ ਉੱਪਰ ਵੀ ਉੱਪਰ ਚੜਿਆ ਜਾਂਦਾ। ਅਸੀਂ ਤਾਂ ਇੰਨੀ ਸਪੀਡ ਨਾਲ ਤਾਂ ਅਸੀਂ ਪਾਰ ਜਾਂਦੇ ਸੀ ਜਿੰਨੀ ਸਪੀਡ ਨਾਲ ਤੂੰ ਇੱਥੇ ਚੜਿਆ। ਇੱਕ ਇੱਧਰ ਨੂੰ ਜਾਂਦਾ ਟਾਣਾ ਸੀ, ਉਹ ਤੇ ਹੋ ਜਾਂਦਾ ਸੀ ਐ ਨੂੰ। ਆਹ ਟਾਣਿਆਂ ਦੇ ਵੀ ਬਹੁਤ ਗਏ ਆ ਅਸੀਂ।
ਹਾਲੇ ਸੱਪ ਰਹਿੰਦਾ ਇੱਥੇ।
ਆਹ ਮੁੰਡੇ ਕਹਿੰਦੇ ਭਾਈ ਜਦੋਂ ਇਹਨੂੰ ਘੁਮਾਓਗੇ ਤੁਸੀਂ ਇੱਕ ਰੰਗ ਬਣ ਜੂ। ਦੇਖਦੇ ਆ ਕਿ ਇੱਕ ਰੰਗ ਬਣਦਾ। ਤੁਹਾਨੂੰ ਤੁਸੀਂ ਦੱਸਿਓ ਵੀ ਤੁਹਾਨੂੰ ਇੱਕ ਰੰਗ ਦੀਂਦਾ। ਉਹ ਭਾਈ ਸਾਹਿਬ ਕਦੇ ਟਾਇਰ ਘੁਮਾਇਆ?
ਹੋਰ ਦੇਖ ਮਾ, ਉਹ ਦੇਖੀ ਬੜਾ ਦਿਖਣ ਲੱਗ ਚਮਕਣ ਲੱਗ ਗਿਆ ਹੌਲੀ ਹੌਲੀ ਜੀ। ਹੋਰ ਦੇਖ ਮਾ।
ਉਹ ਦਾ ਕਹਿੰਦਾ ਗੁਲਾਬੀ ਦਿਖੂਗਾ, ਕਿੱਥੇ ਆ ਗੁਲਾਬੀ ਵਾਲਾ?
ਕਿੱਥੇ ਆ? ਉਹ ਖੜਾ ਗੁਲਾਬੀ ਵਾਲਾ। ਘੁਮਾ ਕੇ ਗਿਰੇ, ਹੋਰ ਤੇ ਘੁਮਾ।
ਹੋਰ ਇਹਨੂੰ ਗੇੜੀ ਪਾ ਲਓ ਇੱਧਰ ਹੈਗੀ ਆ। ਪਲੇਅਰ ਤਾਂ ਹੁਣ ਪਹੁੰਚੇ ਨੇ ਚੋਟੀ ਦੇ। ਪੰਜਾਬ ਨੂੰ ਇਹਨਾਂ ਦੀ ਲੋੜ ਸੀ, ਪੰਜਾਬ ਨੇ ਆਪਸ਼ਨ 'ਚ ਖਰੀਦਿਆ ਹੀ ਨਹੀਂ ਇਹਨੂੰ ਵਿਚਾਰੇ ਨੂੰ। ਇਹ ਫੇਰ ਕਹਿੰਦਾ ਪੰਜਾਬ ਲਈ ਖੇਡਣਾ। ਉਹ ਖੜ ਜਾ, ਤੁਹਾਡੀ ਕਲਾਸ ਲੱਗੀ ਹੋਈ ਸੀ। ਉਹਦਾ ਸਕੂਲ ਦੀਆਂ ਗੱਲਾਂ ਕਰਦੇ ਆ ਪੁਰਾਣੇ ਦੀਆਂ ਇਹਦੀਆਂ। ਲੀਡਰ ਦਾ ਮੇਨ ਹੁਣ ਪਹੁੰਚਿਆ ਇਹਨਾਂ ਦਾ। ਲੈ ਵੀ ਗੌਰਵ ਚੌਧਰੀ ਕੁਝ ਬੋਲਣਾ ਚਾਹੂਗਾ, ਬੋਲ ਗੌਰਵ, ਬੋਲ, ਦੰਦ ਕੱਢ ਲੈ ਨਾ। ਇਹ ਨੌਜਵਾਨ ਯੁਵਾ ਵਰਗ ਆ, ਇਹਨਾਂ ਨੂੰ ਕੁਝ ਨਹੀਂ ਪਤਾ ਪੁਰਾਣੀਆਂ ਖੇਡਾਂ ਬਾਰੇ, ਲੋਪ ਹੋਈਆਂ ਖੇਡਾਂ ਬਾਰੇ। ਇੱਕ ਉਹ ਆਏ ਨੇ ਮਹਾਸੇ। ਓਏ ਦੇਖੀ ਬਾਲ, ਇਹਨੂੰ ਛੇ ਸੱਤ ਮਹੀਨੇ ਹੋ ਗਏ ਇਹਨੂੰ ਖੇਡਦੇ ਨੂੰ। ਪਹਿਲਾਂ ਪਿਛਲੇ ਸਾਲ ਛੇ ਸੱਤ ਮਹੀਨੇ ਖੇਡਿਆ। ਇਹਨੂੰ ਬਾਲ ਦੇਖੀ ਇਹਦੀ ਕਰਾਉਣੀ।
ਹਾਂ
ਹਾਂ ਜਾ।
ਇਹ ਕਪਤਾਨ ਗਾ ਸਰੇ ਸੀ ਯਾਰ, ਇਹਨੂੰ ਕਪਤਾਨ ਬਣਾਇਆ ਵੀ ਬੰਦੇ ਮੰਗੋ, ਹੋਰ ਕੋਈ ਬੰਦਾ ਮੰਗੋ।
ਉਹ ਵਧੀਆ ਮੈਚ ਲੱਗ ਜੂ ਯਾਰ। ਉਹ ਦੱਸ ਗੁਰਿੰਦਰ।
ਹਾਂ, ਵੱਡਾ ਸਿਰੇ ਤੇ ਰਹਿਣਾ।
ਸ਼ਾਟ ਦੇਖੀ ਅੱਜ ਐ ਮਾਰਨੇ ਸ਼ਾਟ ਉਹ ਗੁਰਿੰਦਰ ਐ ਗੋਡਾ ਲਾ ਲਾ ਸ਼ਾਟ।
ਕਿਵੇਂ? ਹਾਂ,
ਮੰਗ ਲਓ।
ਧੋਨੀ ਹੁਣੀ ਤੇਥੋਂ ਹੀ ਨਾ ਸਿੱਖ ਗਏ ਹੁਣ ਗੋਡੇ ਲਾ ਕੇ ਸ਼ਾਟ ਮਾਰਨੇ।
ਆਹੋ ਸਿੱਕੇ ਤੇ ਤੂੰ ਮੰਗ ਲਾ। ਆਹੋ ਐ ਮੰਗੋ ਤੂੰ। ਆਹਾ ਸਾਫ ਆ।
ਚਲੋ ਟੌਸ ਪੈ ਰਹੀ ਹੈ ਬੰਦੇ ਮੰਗਣ ਦੀ। ਦੱਸ ਭਾਈ।
ਆਹਾ।
ਆਹਾ, ਉਹਦਾ ਨਾਂ ਵੀ ਆ ਕੋਈ।
ਜਿਹੜਾ ਮੁੱਦਿਆ ਜਿਹੜਾ ਕਰ ਤੂੰ
ਖੇਡੇਗਾ ਤੂੰ?
ਅਜੇ ਆਹਾ ਬੰਦਾ ਸਾਡੇ ਕਿ ਨਹੀਂ ਹਾਰਦਿਕ ਪਾਂਡਿਆ।
ਖੇਡਣਾ।
ਮੈਂ ਖੇਡੂ ਨਹੀਂ, ਹਜੇ ਨਹੀਂ ਖੇਡਦਾ। ਐਂਡ ਤੇ ਦੱਸੂ ਮੈਂ ਖੇਡਣਾ ਕਿ ਨਹੀਂ ਖੇਡਣਾ।
ਮੰਗੋ ਭਾਈ।
ਏ ਗੁਰਵੀਰ ਆ
ਉਹ ਕੋ ਦਾਣਾ ਗਰਵੀਰ ਆ ਗਰਵੀਰ।
ਕੀ ਕਰਨਾ ਹੈ ਮੈਂ ਤੂੰ ਖੇਡਣਾ ਨਹੀਂ?
ਸਾਡੇ ਕੰਨੀ ਹੈਗਾ ਗਾ।
ਅੱਛਾ, ਬੰਦਾ ਮੰਗਿਆ ਨਹੀਂ ਹਲੇ।
ਅਜੇ ਮੰਗਿਆ ਨਹੀਂ ਬੰਦਾ। ਮੰਗੋ ਫਿਰ।
ਗੁਰਵੀਰ ਆ
ਗਰਵੀਰ ਆਂਡੇ ਕਹਿੰਦੇ।
ਦੋ ਰਹਿ ਗਏ।
ਸਾਡੇ ਕੰਨੀ ਆਹ ਕਰਦੇ ਗੌਰਵ ਕਰਦੇ।
ਖੇਡਣਾਗਾ ਜਿਹਨੇ ਤਾਂ ਖੇਡਣਾ ਸਾਡੀ ਯਾਰ ਉੱਥੇ ਦੀ ਖੜ ਜਾ।
ਫਿਰ ਅਸੀਂ
ਮੈਂ ਸਾਂਝਾ ਬਿੱਲਾ ਆੜੀ।
ਸਾਡੇ ਕੰਨੀ ਆ ਗੌਰਵ।
ਓਏ ਉਹ ਦੇ
ਹੋਰ ਰਹਿ ਗਿਆ ਸਾਂਝਾ ਬਿੱਲਾ ਉਹ।
ਮੈਂ ਸਾਂਝਾ ਬਿੱਲਾ।
ਓ ਨਾਲੇ ਆਹ ਕਹੀ ਜਾਂਦਾ।
ਆ ਵੀ ਅੰਮ੍ਰਿਤ ਖੇਡਣਾ ਯਾਰ, ਇੱਕ ਪਾਸੇ ਅੰਮ੍ਰਿਤ ਨੂੰ ਗੱਲ ਲਿਓ।
ਆਰੀ ਟੀਮ ਆਊਟ ਹੋ ਗਈ। ਨੌ ਸਕੋਰ ਬਣੇ ਲਿਆ ਸੀ ਇਹਨਾਂ ਦਾ। ਬਸ ਆ ਬਸ, ਖਿਡਾਰੀ ਦੇਖ ਲੈ ਕਿੱਡੇ ਕਿੱਡੇ ਆਏ ਨੇ। ਲਓ ਵੀ ਮਿੱਤਰੋ, ਛੇ ਪੰਜ ਓਵਰਾਂ ਚ ਇਹਨਾਂ ਤੋਂ ਕਿੰਨੇ ਜਾਣੇ ਨੇ? ਦੋ, ਚਾਰ, ਪੰਜ, ਪੰਜ ਜਾਣੇ ਤੋਂ ਪੰਦਰਾਂ ਚਾ ਪੰਜ ਓਵਰਾਂ ਚ ਤਿੰਨ ਸੋਲਾਂ ਸਕੋਰ ਬਣੇ ਨੇ। ਸੋਲਾਂ ਦਾ ਟਾਰਗੇਟ ਆ, ਦੇਖ ਲਓ।
ਆ ਸੋਲਾਂ ਨਹੀਂ ਬਣ ਦੇਣਾ ਸੀ।
ਸੋਲਾਂ ਦਾ ਟਾਰਗੇਟ ਆ ਬਾਈ ਸਾਹਿਬ ਉਹਨਾਂ ਦਾ। ਉਹ ਸਾਡੇ ਗੌਰਵ ਚੌਧਰੀ ਨੇ ਬਣਾ ਦੇਣੇ ਇੰਨੇ ਕੁ ਤਾਂ। ਬਾਕੀ ਜਦੋਂ ਆ ਉੱਨੀ ਸੌ ਤਿਰਾਸੀ ਵਾਲਾ ਬੱਲਾ ਚੱਲਿਆ, ਫਿਰ ਇਹਨੇ ਬਣਾ ਦੇਣੇ ਆ ਕਪਲ ਦੇਵ ਵਾਲਾ। ਹਾਂ, ਇੱਕ ਓਵਰ ਚਾਰ ਸਕੋਰ ਬਣਾਉਣ ਤੋਂ ਬਾਅਦ ਪਹਿਲਾਂ ਮੈਚ ਜੇਤੂ ਕਰਾ ਦਿੱਤਾ ਇਹਨਾਂ ਨੇ। ਦਰਖਤ ਵੱਧ ਰੋਕਦੇ, ਦੋ ਬੋਲਾਂ ਦਰਖਤਾਂ ਨੇ ਰੋਕ ਲਈ। ਓਏ ਸ਼ੈਡੀ ਆ ਗਈ, ਫੀਲਡਿੰਗ ਨੇਸਤੀ ਆ ਗਈ ਬੈਠਿਆਂ ਤੋਂ। ਠੀਕ ਹੈ, ਚੌਕਾ ਲੱਗਣ ਤੋਂ ਭਾਈ ਦਰਖਤ ਨੇ ਬਚਾਇਆ। ਕੁਛ ਨਹੀਂ ਹੈਗਾ। ਚਾਰ ਓਵਰ ਸਿਰਫ ਨੌ ਸਕੋਰ ਬਣੇ ਨੇ ਬੰਦਿਆਂ ਦਾ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਕਰਨੇ ਆ।
ਸਾਤੋਂ ਨਹੀਂ ਬਣੇ, ਵਿਰੋਧੀ ਟੀਮ ਤੋਂ ਬਣੇ ਨੇ, ਸਾਤੋਂ ਨਹੀਂ।
ਆਹ ਪਾਸੀਆਂ ਪਈਆਂ ਨੇ।
ਆਹੋ, ਆਪਣਾ ਤਾਂ ਖੇਡਦੇ, ਆਪਾਂ ਤਾਂ ਬੋਲਿੰਗ ਕਰਾ ਰਹੇ।
ਸਿੱਧਾ ਚੱਲ, ਸਿੱਧਾ। ਹਾਂ, ਇੱਧਰ ਸਿੱਧਾ
ਮੇਰੇ 'ਚ ਤਿੰਨ ਸਕੋਰ ਆਏ, ਤਿੰਨੇ ਬੈਟਾਂ ਦੇ।
ਸਾਡੀ ਬੋਲਿੰਗ ਖਤਰਨਾਕ ਆ।
ਸਿੱਧਾ ਯਾਰ। ਹਾਂ, ਇਹਦੇ ਵਿੱਚ ਹੀ ਇਹ ਆ ਦੇ ਇੱਥੇ ਤਾਂ ਖਾਲੀ ਜਾ।
ਜੇ ਬਾਲ ਆ ਦੀ।
ਫੇਰ ਕੱਟਣੀ ਪੈਂਦੀ ਨੇ ਵੀਡੀਓ।
ਸੌਰੀ ਸੌਰੀ ਬ్రో।
ਓਏ ਓਏ, ਇੱਧਰ ਨੂੰ ਕੀ ਕਰਨੀ ਆਨੇ ਆ? ਸਿੱਧਾ ਜਾ। ਓਏ, ਇੱਧਰ ਨੂੰ ਸਿੱਧਾ, ਇੱਥੇ ਜਾ।
ਹੁਣ ਲੱਭਣ ਗਿਆ ਬੰਦਾ ਦੂਜਾ ਵੀ।
ਓਏ, ਇੱਧਰ ਨੂੰ ਲੈ ਆ ਯਾਰ, ਤੈਨੂੰ ਕਹੀ ਦਾ ਜਾਂਦਾ ਮੈਂ।
ਚੌਥੇ ਓਵਰ ਦੀ ਦੂਜੀ ਗੇਂਦ ਆ, ਪਹਿਲੀ ਤੇ ਆਊਟ ਹੋ ਗਿਆ।
ਹਾਂ, ਇੱਥੇ ਇੱਥੇ ਦੇਖ।
ਦਸ਼ਾ ਨਿਰਦੇਸ਼ ਦੱਸਦਾ ਹੈ। ਕਿੱਥੇ ਗਿਆ ਸਿੱਕੇ ਬਾਲ?
ਮੈਂ ਦੱਸਦਾ।
ਬੰਦਾ ਕੰਧ ਤੇ ਬਿਠਾਇਆ ਸੀ, ਉਹਨੂੰ ਵੀ ਨਹੀਂ ਪਤਾ ਲੱਗਿਆ ਵੀ ਬਾਲ ਗਈ ਕਿੱਥੇ। ਸਿੱਕੇ ਕੋਈ ਫਾਇਦਾ ਨਹੀਂ ਤੈਨੂੰ ਬਿਠਾਏ ਦਾ, ਦੱਸ ਫਾਇਦਾ ਹੈਗਾ? ਸਰੀ ਮਾਰ ਦਿੰਦਾ ਬੰਦਾ, ਬੋਲਦਾ ਘੱਟ ਆ ਸਾਡਾ। ਤਿੰਨ ਜਣੇ ਉਹ ਖੜੇ ਨੇ, ਤਿੰਨ ਜਣੇ ਉਹਨਾਂ ਦੇ ਆਊਟ।
ਦੀ ਵੀਡੀਓ ਨਹੀਂ ਬਣਾਈ ਮੇਰੀ।
ਸਿੱਕੇ ਦੀ ਦੋ ਮੈਚ ਤਾਂ ਦੋ ਘਰ ਨੂੰ ਜਾਂਦੇ ਹਾਰੀ ਟੀਮ ਸਾਹਮਣੇ।
ਹੋਰ ਬਹੁਤ।
ਉਹ ਭਾਈ ਸਾਹਿਬ ਸਿੱਕੇ ਲਾਉਣ ਨੂੰ ਫਿਰਦੇ ਸੀ, ਸਿੱਕੇ ਲਾਉਣ ਨੂੰ ਫਿਰਦੇ ਸੀ। ਹਾਰੀ ਟੀਮ ਦੋ ਮੈਚ ਹਰਾਏ ਨੇ। ਉਹ ਲਾਸਟ ਓਵਰ 'ਚ ਇੱਕ ਸਕੋਰ ਪਿਆ ਮੇਰੇ ਵਾਲੇ 'ਚ ਇੱਕ। ਇਹਨੂੰ ਅਸੀਂ ਜਿਤਾਤਾ ਨਹੀਂ ਤਾਂ ਜਿੱਤਣ ਵਾਲਾ ਬੰਦਾ ਤਾਂ ਹੈ ਨਹੀਂ ਸੀ। ਕਿਵੇਂ ਲੱਗ ਰਿਹਾ ਤੈਨੂੰ ਜਿੱਤ ਕੇ ਦੋ ਮੈਚ?
ਅਰੇ ਬਾਈ, ਗੱਲ ਸੁਣ ਲਓ, ਰੁਪਈਆ ਪੰਜ ਪੰਜ ਸੌ ਲੈਣਾ ਕੱਲੇ ਕੱਲੇ ਤੋਂ।
ਆ ਜਾ ਆ ਜਾ। ਜਿੱਦਣ ਕਣਕ ਪੱਕ ਗਈ ਇੱਥੇ ਦੋ ਦੋ ਫੁੱਟ ਵਢਾ ਦਿਓ ਸਾਡੇ ਨਾਲ, ਫਿਰ ਫਰੰਟ ਖਾਲੀ ਹੋ ਜਾਊਗਾ।
ਨਹੀਂ ਵਹਾਂ ਪੇ ਗਿਆ ਹੂੰ ਨਾ।
ਆਈ ਨਹੀਂ
ਸਾਲੇ ਜਮੇ ਦੇਖੀ ਲੈ ਲੈ।
ਇਹਦਾ ਬੱਚਾ ਇਹ, ਪਰ ਬੰਟੀ ਵੀ ਇਹਦੇ ਹਾਣ ਦਾ ਹੀ ਆ।
ਗੁਰਦਿੱਤ।
ਲੋ ਜੀ, ਇੰਨੀ ਕੁ ਵੀਡੀਓ ਧਾਰਾਂ ਦਾ ਕੰਮ ਨਿਬੇੜਦੇ। ਇੰਨੀ ਕੁ ਵੀਡੀਓ ਵਧੀਆ ਲੱਗਦਾ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕੁਝ ਵੀ ਵਧੀਆ ਲੱਗਿਆ ਹੋਵੇ ਤਾਂ ਚੈਲੰਜ ਦਾ ਜ਼ਰੂਰ ਦੱਸ ਕੇ ਦੱਸਿਓ ਕਿਹੜਾ ਚੈਲੰਜ ਪਹਿਲਾਂ ਕਰਨਾ ਚਾਹੀਦਾ।